ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ
ਜ਼ੋਰ ਚਾਹੀਦਾ।
ਊੜੇ ਆੜੇ ਵਾਲੀ ਕਹਾਣੀ ਸ਼ਾਹਕੋਟ ਵਿੱਚ ਇਦਾਂ ਦਿਖਾ ਦਿਓ ਜਰਾ, ਇਹਦੇ ਲਈ ਤਾੜੀਆਂ ਲਾ ਦਿਓ ਇੱਕ। ਅੱਜ ਆਪਾਂ ਸ਼ਾਹਕੋਟ ਲਈ ਇੱਥੇ ਆਏ ਸੀ ਉਹਦੇ ਪ੍ਰੀਮੀਅਰ ਤੇ, ਤੇ ਸਾਰਿਆਂ ਨੂੰ ਪਤਾ, ਆਪਾਂ ਸਾਰਿਆਂ ਨੇ ਦੇਖਿਆ, ਬਹੁਤ ਵਧੀਆ ਕਨਸੈਪਟ ਸੀ, ਮੁਹੱਬਤ ਦੀ ਕਹਾਣੀ ਸੀ। ਤੇ ਸਭ ਤੋਂ ਜਿਹੜੀ ਮੈਨੂੰ ਖਾਸ ਗੱਲ ਲੱਗੀ, ਜਿੱਥੇ ਅਹ, ਗੁਰੂ ਰੰਧਾਵੇ ਨੇ ਆਪਣਾ ਕਿਰਦਾਰ ਪੂਰਾ ਨਿਭਾਇਆ, ਉੱਥੇ ਜਿਹੜੇ ਊੜੇ ਆੜੇ ਵਾਲੀ ਕਹਾਣੀ ਸ਼ਾਹਕੋਟ ਵਿੱਚ ਇਦਾਂ ਦਿਖਾ ਦਿਓ ਜਰਾ, ਇਹਦੇ ਲਈ ਤਾੜੀਆਂ ਲਾ ਦਿਓ ਇੱਕ। ਸੋ ਤਾੜੀ ਨਹੀਂ ਲੱਗੀ, ਪੰਜਾਬੀ ਪੰਜਾਬੀ ਕਰਦੇ ਰਹੇ ਨੇ, ਤੇ ਹੁਣ ਇੱਕ ਵਾਰੀ ਤਾੜੀ ਲਾ ਦਿਓ ਠੋਕ ਕੇ ਜਿੰਨੇ ਵੀ ਲਾਗੇ ਖੜੇ। ਸੋ ਗੁੱਡ ਲੱਕ ਸਾਰੀ ਟੀਮ ਲਈ, ਗੁਰੂ ਰੰਧਾਵਾ ਤੇ ਸ਼ਾਹਕੋਟ ਦੀ ਸਾਰੀ ਟੀਮ ਜਿੰਦਾਬਾਦ, ਪੰਜਾਬ ਜਿੰਦਾਬਾਦ।
ਜੀ ਗੁਰੂ ਬਾਈ।
ਹਾਂਜੀ। ਯਾਰਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ, ਜਿੱਤੀਏ ਮੈਦਾਨ ਤਲਵਾਰਾਂ ਦੇ ਸਿਰਾਂ ਤੇ। ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ। ਉਹ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ ਮਾਨ ਸਾਹਿਬ। ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ
ਜ਼ੋਰ ਚਾਹੀਦਾ।